ਰਾਜ ਬੜਾ ਬਚਿਆ ਯਾਰ, ਤੇਰੀ ਬੁੰਡ ਕੁੱਟਦੇ ਉਹ।
ਹੋਰ ਬਾਈ, ਮੈਂ ਭੱਜ ਕੇ ਆਇਆ ਮਸਾਂ।
ਨਾ ਬਣ ਗਿਆ ਸੀ ਕੰਮ ਕਿ ਰਹਿ ਗਿਆ ਭਲਾ?
ਕੰਮ ਤਾਂ ਬਣ ਗਿਆ।
ਹੈਂ?
ਕੰਮ ਤਾਂ ਬਣ ਗਿਆ ਸੀ।
ਆ ਲੱਤ ਵੀ ਉਹਨਾਂ ਨੇ ਖੜਕਾਤੀ ਕੇ।
ਹੋਰ ਆ ਲੱਤ ਲੱਤ ਤੇ ਮਾਰੀ ਡਾਂਗ ਯਾਰ।
ਹੈਂ? ਬਾਈ ਦਾ ਸੱਚ ਵਜੀ ਪਰ ਅਸਕਰਾ ਨਾ ਕਰਾ ਲਈ ਗੁਰਦਿਆਲ।
ਹੈਂ?
ਇਸ ਤਰ੍ਹਾਂ ਹੁਣ ਤੜਕੇ ਚੱਲਾਂਗੇ, ਹੁਣ ਤਾਂ ਕੀ ਵੇਲਾ ਯਾਰ।
ਰਾਤ ਨੂੰ ਕੌਣ ਕਰੂਗਾ?
ਨਾ ਜਾਈਏ ਨਾੜ ਰਾਤੋਂ ਰਾਤ ਨਾੜ ਬੁਲਾਓ ਕਹੋਗੇ ਭੈਣ ਚੋਦੀ ਡਾਂਗ ਮਾਰੀ ਹੈ ਭਲਾ।
ਡਾਂਗ ਵੱਜੀ ਹੈ।
ਭੈਣ ਦੇ
ਐਂ ਕਰ, ਕਿਹੜੀ ਲੱਤ ਤੇ ਵੱਜੀ ਆ?
ਇੱਥੇ ਵੱਜੀ ਆ।
ਤੇ ਫਿਰ ਇੱਥੇ ਮੈਂ ਭੜਕਾ ਲੈਣਾ,
ਉਹ ਕਾਂ
ਨਾ
ਇੱਕੋ ਜਿਹੀਆਂ ਹੋ ਜਾਣਗੀਆਂ।
ਕਰਦਾ ਯਾਰ,
ਯਾਰ, ਇਹੋ ਜਿਹਾ ਕੰਮ ਨਾ ਕਰ ਤੂੰ।
ਕਿਉਂ?
ਐ ਕਿਉਂ ਕਰ ਮਸੇ ਬਚ ਗਿਆ ਅੱਗੇ ਜੂਤ ਪਿਆਂ ਦੇ।
ਉਹਦਾ ਮਸਾਂ ਚਲੋ।
ਦੋਨੇ ਇੱਕੋ ਜਿਹੀਆਂ ਹੋ ਜਾਣਗੀਆਂ।
ਭੈਣ ਦਾ ਜਰਾ ਕੋਈ ਪੱਕਾ ਟਿਕਾਣਾ ਹੈ ਨਹੀਂ ਸੀ ਤੇਰੇ ਕੋਲ ਭਲਾ?
ਨਹੀਂ ਯਾਰ, ਉਹ ਨਾ ਪੱਕਾ ਕਿਹੜਾ ਸੀ।
ਕੰਜਰ ਦਾ ਕੱਚਾ ਕੰਮ ਕੱਟਦਾ ਸੀ ਕੱਚਾ।
ਪੱਕੇ ਬਿਨਾਂ ਨਹੀਂ ਜਾਣਾ ਚਾਹੀਦਾ।
ਹੋਰ
ਹਾਂ।
ਜਾ ਓਏ ਤੇਰੇ ਕੋਈ ਨੂਨ ਤੇਲ ਮਾੜਾ ਮੋਟਾ ਤਾਂ ਬਣਾਉਂਦਾ ਕਿ ਨੇੜੇ ਨੀ ਲੱਗਣ ਦਿੱਤਾ ਹਜੇ।
ਆਏ ਤਾਂ ਬਣ ਗਿਆ ਕੰਮ।
ਬੁੱਗੀ ਬੱਗੀ ਲੈ ਲਈ ਸੀ ਭਲਾ?
ਹਾਂ ਹਾਂ, ਸਾਰਾ ਕੁਝ ਕਰਤਾ।
ਉਹ ਕੰਜਰ ਦਾ ਚੁੰਡੀ ਬਾਂਹ ਤੇਰੀ ਕੀ ਫੋ ਪਿਆ ਭਲਾ ਕਿ ਦੂਜੇ ਹੱਥ ਨਾਲ?
ਹਾਂ ਹਾਂ ਹਾਂ, ਇਹਦੇ ਨਾਲ।
ਅੱਛਾ ਹਾਂ, ਇਹ ਤਾਂ ਚਾਰਾ ਸੀ ਮੈਨੂੰ ਪਤਾ ਹੈ। ਹਾਂ ਗੁਰਦਿਆਲ, ਗੁਰਦਿਆਲ ਖੜ ਜਾ, ਮੇਰੀ ਗੱਲ ਸੁਣ।
ਓਏ ਇੱਥੇ ਇੱਥੇ ਬਹਿ ਜਾ ਓਏ। ਹਾਂ, ਇੱਥੇ
ਕੰਜਰ ਦਾ ਮੈਂ ਗੱਲ ਕਰਦਾ ਸੀ ਪਾਪਾ ਭੌਂਕਦੇ ਫਿਰਦੇ
ਬਹਿ ਜਾ। ਲੱਤ ਤੇ ਭਾਰ ਆਉਂਦਾ ਕਿ ਨਾ?
ਓਏ ਓਏ ਮੇਰੇ ਬਾਨੀ,
ਸੋਚ ਕੇ ਨੇ ਬਹਿ ਜਾ।
ਮੰਨ ਲੈ ਆਪਾਂ ਭੌਂਕਦੇ ਫਿਰਦੇ ਹਾਂ ਯਾਰ, ਤੈਨੇ ਕੋਈ ਕੰਮ ਕਾਰ ਨਾ ਚਲਾਈਏ ਗੁਰਦਿਆਲ।
ਕੀ ਕੰਮ
ਕੀ ਚਲਾਈਏ ਬਾਈ ਓਏ?
ਮੈਂ ਕਹਿੰਦਾ ਕਿਰਪਾਨ ਲੈ ਲਈਏ।
ਚਲਾ ਗਏ? ਕਿਰਪਾ
ਸਾਂਝੀ ਲੈ ਲਗੇ ਹਨਾ, ਸਾਂਝੀ ਲੈ ਲਗੇ।
ਹੈਂ? ਭਾਂ ਦੇ ਦੰਦ ਦੀ ਕਈ ਲੱਖ ਦੀ ਆਊ ਭਲਾ?
ਇਹ ਆਊਗੀ ਬਾਈ ਘੱਟੋ ਘੱਟ 30 ਲੱਖ ਦੀ।
ਐਡਾ ਕੰਮ ਨਹੀਂ, ਵੱਡਾ ਰਿਸਕ ਹੋ ਜੂ ਹੈ ਨਾ।
ਐਂ ਕਰ, ਬਾਂਹ ਦੇ ਕਈ ਕਿੱਲੇ ਆਪਣੇ ਕੋਲ?
ਹੈਂ?
ਦੋ।
ਬਾਂਹ ਦੇ ਤਾਂ ਹੈ 2-2.5 ਕਿੱਲੇ।
ਫਿਰ ਇੱਕ ਕਿੱਲਾ ਵੇਚ ਦਿੰਦੇ, ਕਿੱਲਾ ਰੱਖ ਲੈਂਦੇ ਆਪਾਂ ਕੰਪਨੀ।
ਕਿਰਪਾਨ ਕਿ ਚੁੱਤਣਾ ਚ ਲੈਣੀਆਂ ਜਦੋਂ ਵੱਢਣ ਨੂੰ ਨਾ ਰਿਹਾ ਕੁਛ।
ਹਾਂ, ਘਰੇ ਤਾਂ ਭਾਉਂਦੀ ਗੇੜੇ ਦਵਾਈ ਹੈਗੇ।
ਹਾਂ, ਕਰੇ ਕੀ ਫਾਇਦਾ? ਮੈਂ ਐ
ਲੋਕਾਂ ਦੇ ਵੱਢੀ ਜਾਇਆ ਕਰਾਂਗੇ।
ਹਾਂ,
ਲੋਕਾਂ ਦੇ ਤਾਂ ਵੱਢਾਂਗੀ ਫਿਰ।
ਐ ਕਰਿਆ ਕਰਾਂਗੇ ਬਾਈ, ਪੱਠੇ ਹੀ ਵੱਢੀ ਜਾਇਆ ਕਰਾਂਗੇ।
ਨਾ ਪੱਠੇ ਕਿਵੇਂ ਵੱਢ ਲਿਆ ਕਰੇਗਾ ਤੂੰ?
ਲੈ ਦੇਖ ਲੈ, ਆਪਦਾ ਸੁੱਖ ਤੱਕਦਾ ਹੀ ਹੈ ਨਾ।
ਜੇ ਕਿਸੇ ਦੀ ਜੇ ਕਿਸੇ ਦੀ ਪੰਡ ਵੱਢਣੀ ਆ, ਉੱਥੇ ਲੈ ਗਿਆ।
ਕੰਜਰ ਦਾ ਕਮਾਲ ਕਰਦਾ ਤੂੰ, ਫਿਰ ਬੇਇੱਜ਼ਤੀ ਕਰਾਉਣੀ ਹੈ ਯਾਰ।
ਤੇ ਤੇਲ ਤੇਰੀ ਮਾਂ ਚ ਕਿੱਥੋਂ ਪੂਰਾ
ਤੇ ਚਲਾਉ
ਐ ਕਰ ਗੁਰਦਿਆਲ, ਇਹ ਸਕੀਮ ਫੇਲ ਹੋ ਗਈ, ਡਿਸਮਿਸ ਕਰ
ਕਰੇਗਾ ਇੰਨਾ?
ਫੇਲ ਹੈ
ਇਹ ਨਹੀਂ।
ਨਾ। ਐ ਕਰ
ਯਾਰ, ਇਹਨੂੰ ਚਲਾਉਣੀ ਵੀ ਨਹੀਂ ਆਉਂਦੀ।
ਐਂ ਕਰੋ।
ਹਾਂ ਨਾ ਐ ਕਰ ਗੁਰਦਿਆਲ, ਕੋਈ ਟੈਂਪੂ ਲੈ ਲਈਏ ਯਾਰ, ਉਹਦੀ ਆਪਾਂ ਸਵਾਰੀਆਂ ਢੋ ਲਿਆ ਕਰਾਂਗੇ।
ਹਾਂ, ਕੰਜਰ ਦਾ ਟੈਂਪੂ ਤਾਂ ਆਪ ਹੀ ਆ ਯਾਰ।
ਹਾਂ, ਟੈਂਪੂ ਦਾ ਗੁਰਦਿਆਲ ਹੈ।
ਹੈਂ ਓਏ,
ਪਰ ਚੱਕਦਾ ਇੱਕ ਸਵਾਰੀ ਆ, ਇੱਕ ਸਵਾਰੀ ਚੱਕਦਾ ਇਹ।
ਹੈਂ? ਅੱਛਾ ਹੈਂ ਓਏ,
ਫਿਰ ਖਰਚਾ ਨਹੀਂ ਪੈਂਦਾ ਯਾਰ
ਨਾ ਨਾ, ਇਹ ਤੇ ਦੋ ਚੜ ਜਾਂਦੀਆਂ।
ਐ ਕਿਵੇਂ ਯਾਰ?
ਉਹਦਾ, ਫਿਰ ਖਰਚਾ ਪੈਂਦਾ, ਇਹ ਤਾਂ ਸਕੀਮ ਫੇਲ ਆ ਇਹ ਟੈਂਪੂ।
ਮੰਨ ਲਾ ਤਾਂ ਦੂਜੇ ਲੋਟ ਗੱਲ ਕਰਦਾ ਵਿੱਚ
ਨਹੀਂ, ਦੂਜੇ ਲੋਟ ਨਹੀਂ,
ਹਾਂ, ਗੱਲ ਤਾਂ ਹੀ ਹੈ।
ਹੋਰ
ਨਹੀਂ ਨਹੀਂ, ਦੂਜੇ ਲੋਟ ਨਹੀਂ ਮੈਂ ਕਰਦਾ। ਹਾਂ, ਇਹ ਸਕੂਟਰ ਤੇ ਮਗਰ ਬਹਾ ਲੈਂਦਾ ਨਾ ਫਿਰ ਇੱਕ ਜਣੇ ਨੂੰ,
ਏ
ਨਾ ਐ ਕਰ, ਇਹ ਆਪਣੇ ਲੋਟ ਨਹੀਂ ਆਉਣਾ, ਕਿਰਾਇਆ ਨਹੀਂ ਦੇਣਾ ਕਿਸੇ ਨੇ।
ਉਹ ਗੱਲ ਕਰਦਾ।
ਚੰਦ,
ਹਾਂ, ਆਪਾਂ ਨੂੰ ਜਮਾ ਹਨਾ।
ਓਏ ਲੱਤ ਦੁਖਦੀ ਹੈ।
ਮਤਲਬ ਲੱਤ ਦੁਖਦੀ ਹੈ।
ਹਾਂ,
ਐ ਕਰੋ ਗੱਦਰ, ਸਿੰਗੀ ਨਾ ਲਾ ਦੀਏ ਭਲਾ।
ਹਾਂ, ਲਵਾਉਣੀ ਆ ਸਿੰਗੀ ਓਏ?
ਸਿੰਗੀ ਕਿੱਥੇ ਲਾਏਗਾ?
ਮੈਂ ਜਾਣਦਾ ਲੱਤ ਤੇ ਚੂਸ ਲੂ ਸਾਰਾ ਕੁਛ।
ਲਾ ਦੇ ਫਿਰ।
ਦਰਦ ਦੁਰਦ ਲੱਗਾ ਖੁੰਡਾ ਫੜ।
ਲਿਆ।
ਐ ਕਰ, ਗਾਂਹ ਨਾ ਗੱਲ ਕਰੀ।
ਹਾਂ।
ਸਿੰਗੀ ਲਾਊ ਟੌਪ ਦੀ।
ਚੰਗਾ।
ਕਿਤੇ ਮੁੜ ਕੇ ਇੱਥੇ ਲਾਈਨਾਂ ਲੱਗੀਆਂ ਰਹਿਣ, ਇੰਨਾ ਟਾਈਮ ਨਹੀਂ ਹੈ ਸਾਡੇ ਕੋਲੇ।
ਸਾਡੇ ਕੋਲ ਗੱਲਾਂ ਪਰੇ ਨੂੰ ਹੋ ਮਾੜਾ ਜਿਹਾ।
ਆ ਲੈ ਲੈ, ਮਸਾਂ ਨਾ ਬੈਠਾ।
ਲੈ ਫਿਰ ਐ ਕਰ।
ਨਾ।
ਸਿੰਗੀ ਲਾਵਾਂ ਐਸ ਲੱਤ ਤੇ?
ਨਾ, ਇਸ ਤੇ।
ਓਏ, ਇਹ ਤਾਂ ਸਿੰਗਾ ਨਹੀਂ ਲਾਈ ਜਾਂਦਾ ਕਿ?
ਹੈਂ?
ਸਿੰਗਾ ਨਹੀਂ ਲਾਈ ਜਾਂਦਾ ਤਾਂ ਤੂੰ।
ਨਾ ਨਾ, ਸਿੰਗੀ ਲਾਉਣੇ ਆ।
ਪਤਾ ਲੱਗੂ ਕਿਵੇਂ ਲਾਉਂਦਾ ਹੈ।
ਲੈ।
ਪਤਾ ਤਾਂ ਐ ਲੱਗੂ, ਇੱਕ ਤਾਂ ਸੰਦ ਜੇ ਘਰੇ ਪਏ ਆ ਯਾਰ।
ਇਹ ਛੱਡ ਖੜਾ ਯਾਰ, ਇੱਕ ਹਨੇਰਾ ਦਾ।
ਇੱਥੇ ਲਾ ਜਾ।
ਹੈ ਮਕੰਦ ਓਏ?
ਹੈਂ?
ਛੱਡ ਖੜਾ ਹਨੇਰਾ ਯਾਰ।
ਐ ਕਰ ਗੁਰਦਿਆਲ।
ਹਾਂ।
ਤੇਰੇ ਕੋਲ ਹੈ ਕੋਈ ਸੰਦ ਬੰਦ?
ਮੇਰੇ ਕੋਲ ਤਾਂ ਖੁੰਡਾ ਹੀ ਹੈ ਕੱਲਾ।
ਖੁੰਡਾ ਤਾਂ ਫਿਰ ਐ ਕਰ, ਖੁੰਡੇ ਨੂੰ ਤਾਂ ਕੀ ਬੁੰਡ ਤੇ ਦੇਣਾ ਇਹਦੇ।
ਯਾ।
ਸਿੰਗੀ ਯਾਰ, ਮਤਲਬ ਕੀ, ਜਾਂ ਫਿਰ ਐ ਕਰ, ਮੂੰਹ ਨਾਲ ਚੂਸ ਲਈਏ।
ਇਹ ਕੰਜਰਾਂ ਦੇ ਕੋਈ ਨਾਗ ਲੜਿਆ, ਇਹਦੇ ਮੂੰਹ ਨਾਲ ਚੂਸਣ ਨੂੰ, ਵੱਜੀ ਤਾਂ ਡਾਂਗ ਆ।
ਡਲੇ ਨਾਲ ਨਾ ਪੀੜ ਖਿੱਚੀ ਲਊ, ਡਲੇ ਨਾਲ ਖਿੱਚ ਲਈ।
ਜਾਂ ਉੱਤੇ ਡਲੇ ਨਾਲ ਕੁੱਟਣ ਲੱਗ ਜਾ।
ਨਾ ਨਾ, ਖਿੱਚਾਂਗੇ ਪੀੜ ਮੈਂ।
ਆਇਆ ਭੈਣ ਚੋਦ ਉਹ ਕਰਨਾ ਹੈ।
ਹਾਂ, ਲਿਆ ਦੋ ਦੋ ਡਲੇ ਲਿਆ, ਮੇਰੇ ਵੀ ਯਾਦ ਆ ਗਿਆ।
ਮੈਂ ਲਿਆਉਣਾ ਡਲੇ।
ਦੋ ਲਿਆ।
ਮੈਂ ਜਾਣਦਾ।
ਜਾਣਦਾ ਵੀ ਇਹ ਕੁਛ ਕਿਵੇਂ ਮਾਰੀ ਜਾਂਦਾ।
ਨਹੀਂ ਜਾਣਦਾ ਇਹ।
ਨਾ ਨਾ, ਮੈਂ ਪੂਰੀ
ਜਾਣਦਾ ਇਹ ਰਾਜ ਸਿਆਂ।
ਅੱਛਾ।
ਹਾਂ।
ਚੱਲ ਦੇਖਦੇ ਆ ਕੀ ਬਣਦਾ।
ਰਾਜ।
ਹਾਂ।
ਤੂੰ ਮੈਨੂੰ ਫਿਰ ਪੂਰੀ ਭੜਕਾਉਣਾ।
ਜਮਾਂ।
ਅੱਛਾ। ਕੰਜਰਾ ਗੱਲਾਂ ਤਾਂ ਬੜੀਆਂ ਸਿਆਣੀਆਂ ਜਿਹੀਆਂ ਕਰਦਾ ਹੁੰਦਾ।
ਆ ਲੱਭ ਗਿਆ ਆਪਾਂ ਨੂੰ ਸੌਦਾ ਇੱਥੇ ਹੀ ਸਾਡੇ।
ਹਾਏ ਓਏ।
ਘਰੇ ਜਾਣ ਦੀ ਲੋੜ ਹੀ ਨਹੀਂ ਹੈ।
ਓਏ ਮਕੰਦ।
ਹੈਂ?
ਗੱਲਾਂ ਤਾਂ ਬਾਹਲੀਆਂ ਸਿਆਣੀਆਂ ਜਿਹੀਆਂ ਕਰਦਾ ਹੁੰਦਾ ਯਾਰ। ਬੰਦਾ ਖੋਟਾ ਲੱਗਦਾ ਮੈਨੂੰ।
ਇੱਥੇ ਜੇ ਦਰਦ ਪੈਂਦਾ।
ਆ ਇੱਥੇ ਵੱਜੀ ਆ।
ਕੰਜਰ ਦਾ।
ਡਾਂਗ ਵੱਜੇ, ਕੋਈ ਹੋਰ ਵੱਜਿਆ?
ਨਾ ਤੇਰੇ ਤੋਂ ਲਈ ਵੀ ਸੁੱਕੀਆਂ ਹੀ ਡਾਂਗਾਂ ਖਾਈ ਗਿਆ ਹੈ ਨਾ।
ਹਾਂ।
ਖਿੱਚੂਗਾ ਮੈਂ ਯਕਦਮ ਨਾਲ। ਖੜ ਜਾ, ਖੜ ਜਾ, ਕੀਲ ਚ ਵੀ ਕਰਨਾ ਪਊ।
ਕਰ ਲੈ, ਕਰ ਲੈ।
ਇਹ ਲੱਤ ਬੰਨ੍ਹਾਂ, ਬੁੰਡ ਬੰਨ੍ਹਾਂ, ਮੋਰੀ ਬੰਨ੍ਹਾਂ ਤੇਰੀ।
ਹਾਂ।
ਪੀੜ ਬੰਨ੍ਹਾਂ।
ਤਾਇਆ ਕੁਛ ਜਾਣਦਾ।
ਇੰਨੀ ਕੁ ਤਾਂ ਛੱਡਤੀ ਤੜਕੇ।
ਚੀਰ ਬੰਨ੍ਹਾਂ ਹੈ।
ਤੜਕੇ ਜੋਗਰੀ ਤਾਂ ਛੱਡਤੀ ਮੋਰੀ, ਜਮਾ ਨਾ ਬੰਨ੍ਹਦੀ।
ਬੁੰਡ ਦਾ ਚੀਰ ਬੰਨ੍ਹਾਂ।
ਹਾਂ।
ਤੇਰੀ ਲੱਤ ਦੀ ਪੀੜ ਬੰਨ੍ਹਾਂ।
ਮੰਤਰ ਨਾ ਦੱਸ ਦੀਂ ਕਿਸੇ ਨੂੰ।
ਨਾ ਨਾ, ਮਨ ਚ ਪੜ੍ਹੀ ਜਾਣਾ ਮੈਂ, ਮਨ ਚ।
ਨਹੀਂ ਦੱਸਦੇ।
ਹਾਂ, ਅੱਛਾ।
ਖਿੱਚੀ ਗਈ ਨਾ ਭਲਾ।
ਵੇਖ ਪਿਆ ਫਰਕ ਕਿ ਨਾ?
ਹਾਂ।
ਮਾੜੀ ਸਿੱਧੀ ਕਰ।
ਦੇਖ ਲੈ, ਗੋਡਾ ਮੁੜਨ ਲੱਗ ਗਿਆ ਗੱਡਾ।
ਵਾਹ।
ਕਾਰੀਗਰੀ ਆ ਯਾਰ, ਕੋਈ ਮਾੜੀ ਮੋਟੀ।
ਸਹੀ ਕਰਤੀ ਯਾਰ।
ਚੋਦੀ।
ਇਹਦਾ ਤੜਕੇ ਰੁਪਈਆ 500 ਦੇ ਜੀ।
500 ਦੇ ਦਿਆਂਗੇ।
500 ਤੇ ਮੰਨ ਲੈ ਇੱਕ ਲੱਡੂਆਂ ਦਾ ਡੱਬਾ ਵੰਡਣਾ ਪਊ।
ਹਾਂ, ਲੱਡੂਆਂ।
ਉਹ ਤਾਂ ਵੰਡ ਦਿਆਂਗੇ।
ਹੈਂ?
ਵੰਡ ਦਿਆਂਗੇ।
ਵੰਡ ਦੇਗਾ?
ਨਹੀਂ ਨਹੀਂ, ਲੱਡੂ ਵੰਡ ਦੋ।
ਉਹ ਮਕੰਦ।
ਅੱਛਾ ਅੱਛਾ, ਮੈਂ ਕਿਤੇ ਕਹਿੰਦਾ ਵੰਡ ਦੇ ਦੂੰ, ਹੈਂ?
ਉਹ ਨਹੀਂ, ਇਹਦਾ ਕਹਿੰਦਾ ਵੰਡ ਦੂੰ ਤੜਕੇ।
ਹਾਂ, ਲੱਡੂ।
ਹਾਂ, ਲੱਡੂ।
ਹਾਂ, ਮੰਨ ਗਿਆ ਗੱਲ, ਉਹ ਤਾਂ ਤੇਰੀ ਠੀਕ ਹੈ। ਚੱਲੀਏ ਫਿਰ।
ਚਲੋ ਫਿਰ ਆਪਾਂ, ਵੇਲਾ ਵੀ ਬਹੁਤ ਹੋ ਗਿਆ।
ਹਾਂ, ਵੇਲਾ ਖਾਸਾ।
ਆ ਲੈ।
ਹੁਣ ਸਹੀ ਹੈ ਕੰਮ।
ਨਾ ਜਾਣੀ ਕੋਈ ਆ।
ਚਲੋ, ਹੋਰ।
ਨਾਲ ਆਪਣੀਆਂ ਵੀ ਕੁੱਟ ਦੂ ਅਗਲਾ।
ਹਾਂ, ਇਹ ਮਗਰਾ ਤਾਂ ਨਹੀਂ ਕਰਿਆ ਤੇਰਾ ਉਹਨੇ?
ਨਾ ਨਾ, ਮਗਰਾ ਨਹੀਂ ਕਰਿਆ। ਚਲੋ ਆ ਚਲੋ ਆ ਜਾਓ।
ਪਤਾ ਕੋਈ ਨਹੀਂ, ਆਇਆ ਮਕੰਦ। ਆਇਆ ਭਰਾਵਾ, ਡਰ ਲੱਗਦਾ ਹੈਗਾ। ਆਪਾਂ ਤੋਂ ਤੁਰਿਆ ਵੀ ਨਹੀਂ ਜਾਣਾ, ਇਹ ਤਾਂ ਕੱਢ ਗਿਆ ਜੇ।
ਇਹ ਤਾਂ ਗੱਲ ਠੀਕ ਹੈ।
ਮਾੜੀ ਮੋਟੀ ਲੰਗ ਜਿਹਾ ਤਾਂ ਹੈਗਾ ਹਲੇ।
ਹੈਂ?
ਮਾੜਾ ਮੋਟਾ ਲੰਗ ਜਿਹਾ ਤਾਂ ਹੈਗਾ।
ਤੜਕੇ ਨਹੀਂ ਪਤਾ ਲੱਗਣਾ ਤੇਰਾ ਲੋਕਾਂ ਨੂੰ।
ਹੁਣ ਤਾਂ ਤੇਰਾ ਐ ਮੰਨ ਲੈ ਗੋਲੀ ਗਾਲੀ ਖਾ ਕੇ ਜਾਵੇਂਗਾ ਤੂੰ, ਲਾਲ ਜੀ ਹੋ ਦਿਲ ਜੀ ਵਾਲੀ।
ਖਾਧੀ ਸੀ।
ਤਾਂ ਹੀ ਨਹੀਂ ਪਤਾ ਲੱਗਦਾ ਦਰਦ ਦਾ, ਤੜਕੇ ਪਤਾ ਲੱਗੂ।
ਹਾਂ, ਤੜਕੇ ਹੈ ਨਾ।
ਹਾਂ, ਐਂ ਕਰੀ।
ਹੈਂ?
ਪਰ ਇਹ ਤਾਂ ਆਪਾਂ ਤੋਂ ਵੀ ਬਹੁਤ ਹੁਸ਼ਿਆਰ ਬੰਦਾ ਹੈ ਨਾ।
ਜਦੋਂ ਤੜਕੇ ਲੱਤ ਠਰ ਗਈ ਹੈ ਨਾ।
ਹਾਂ।
ਬੋਚ ਕਰੇ ਟੱਪ ਜੀ ਘਰੇ।
ਹੈਂ?
ਖੜਕਾ ਨਾ ਕਰੀ।
ਚਲੋ ਟੱਪ ਜਾਓ ਫਿਰ।
ਖੜਕਾ ਕਾਹਦਾ ਕਰਨਾ?
ਤਖਤਿਆਂ ਦਾ ਨਾ।
ਕਹਿੰਦਾ ਖੜਕਾ ਨਾ ਕਰੀ ਘਰੇ।
ਕਿਉਂ?
ਲੈ, ਤੂੰ ਵੀ ਮਰੀ ਜਾਂਦਾ, ਉਹਦੇ ਘਰੇ ਤਾਂ ਜਾਣਾ ਹੀ ਆ।
ਖੜਕਾ ਤਾਂ ਹੋਊਗਾ ਹੀ ਯਾਰ।
ਉਧਰੋਂ ਘਰੋਂ ਬੁੰਡ ਤੇ ਪੈਣਗੀਆਂ, ਉਧਰੋਂ ਉਹਨਾਂ ਨੇ ਮਾਰੀਆਂ।
ਆ ਮੈਂ ਕੋ ਰਾਤ ਝੋਟਾ ਵੜਿਆ ਸੀ ਘਰੇ ਕਿ ਨਹੀਂ ਵੀ?
ਵੀ ਝੋਟਾ ਹੋ ਗਿਆ, ਸਿੰਗ ਮਾਰਿਆ ਉਹਨੇ ਝੋਟੇ।
ਹਾਂ, ਮੈਂ ਬੰਨ ਗਿਆ, ਲੱਤ 'ਚ ਫਸਾ ਲਿਆ।
ਗੱਲ ਪੱਕੀ ਹੈ ਤੇਰੀ, ਐ ਕਹਿ ਦੀ।
ਚੱਲ ਚੰਗਾ ਫਿਰ।
ਹੈ ਨਾ?
ਚਲੋ ਠੀਕ ਆ।
ਠੀਕ ਹੈ।
ਹੈ ਗੁਰਦਿਆਲ, ਇੱਕ ਗੱਲ ਹੋਰ ਆ ਯਾਰ।
ਹਾਂ।
ਜਾਣੋ ਜੀ ਵੀ ਜਿਹੜੀ ਸੀਤੇ ਕੇ ਆਪਣੇ ਲਹਿੰਗੇ ਦੇ ਮਾਸੜ ਦਾ ਮੁੰਡਾ।
ਹਾਂ ਹਾਂ, ਉਹ ਮੋਟਾ ਜਿਹਾ।
ਮੋਟਾ ਜਿਹਾ।
ਹਾਂ।
ਉਹ ਕਹਿੰਦੇ ਕਿ ਮੰਨ ਲੈ ਕੋਈ ਨਸ਼ਾ ਪੱਤਾ ਜਾਂ ਖਾਸਾ ਕਰਨ ਲੱਗ ਗਿਆ ਯਾਰ।
ਉਹ ਬਾਹਵਾ ਖਾਂਦਾ ਉਹ ਕੈਪਸੂਲ ਜੇ ਤੇ।
ਹੈਂ?
ਗੋਲੀਆਂ ਜਿਹੀਆਂ ਬਾਹਵਾ ਖਾਂਦਾ ਉਹ।
ਲਾਲ ਜੀ।
ਲਾਲ ਜੀ।
ਪਤਾ ਨਹੀਂ ਆ ਤਾਂ ਆਪਾਂ ਤਾਂ ਕਦੇ ਦੇਖੇ ਨਹੀਂ ਦੇਖੋ।
ਤੈਨੂੰ ਕਿਹਨੇ ਦੱਸਿਆ ਸੀ?
ਕਾਲਜ ਮੈਂ ਤਾਂ ਆਪਣੇ ਬਲਜਿੰਦਰ ਕੇ ਵਾਲਾ ਮੇਲਾ ਕਹਿੰਦਾ ਸੀ।
ਅੱਛਾ।
ਹਾਂ, ਬਾਕੀ
ਖਾਂਦਾ ਹੋਊ ਯਾਰ, ਫਿਰ ਆਪਾਂ ਕੀ ਲੈਣਾ?
ਹੈਂ?
ਆਪਾਂ ਕੀ ਲੈਣਾ?
ਨਾ ਯਾਰ, ਆਪਾਂ ਨਹੀਂ ਦੇਖਿਆ ਵੈਸੇ ਤਾਂ।
ਉਹ ਯਾਰ ਸੀ, ਮੈਂ ਕਿਹਾ ਯਾਰ ਆਪਾਂ ਮਾੜਾ ਮੋਟਾ ਕਹਿ ਦਿੰਦੇ ਵੀ ਛੱਡ ਜਾ, ਕੀ।
ਕੋਈ ਨਹੀਂ ਛੱਡਦਾ ਬਈ, ਕਿਸੇ ਦਾ ਕੋਈ ਨਹੀਂ ਛੱਡਦਾ।
ਇਹ ਤਾਂ ਗੱਲ ਮੰਨ ਲੈ ਤੇਰੀ, ਫਾਇਦਾ ਹੈ ਨਹੀਂ ਕਿਸੇ ਨੂੰ
ਨਾ ਕਹਿਣ ਦਾ, ਗੱਲ ਨੂੰ ਆਊਗਾ।
ਅਗਲਾ ਭੈਣ ਦਾ ਜਨ ਗੱਲ ਨੂੰ ਪਾਈ ਜਾਂਦਾ ਹੈ।
ਹਾਂ।
ਐਂ ਕਰ ਮਕੰਦ।
ਹੈਂ?
ਮੈਨੂੰ ਮਾੜਾ ਸਹਾਰਾ ਰੱਖ ਬਾਈ।
ਨਾ ਨਾ, ਚੱਲ।
ਮੈਂ ਸ਼ਰਾਬੀ ਹੋ ਗਿਆ ਹਨਾ।
ਹਾਂ, ਦਾਰੂ ਵਾਲੀ ਪੀ ਗਿਆ ਤੂੰ ਤੇ ਲੱਕੀ ਕੇ ਬੱਟ ਕਿਵੇਂ ਪਾਤੀ ਭਲੇ, ਪਤਾ ਨਹੀਂ ਕਿਵੇਂ ਪਾ ਗਿਆ ਤੂੰ।
ਮੈਂ ਸਰਪੰਚ ਦਾ ਗਰਮਾਇਸ਼ ਚ ਹੀ ਪਾਈ ਮੈਂ ਨਾ। ਹੈਂ? ਮਾਤਾ ਦਾ ਗਰਮਾਇਸ਼ ਚ।
ਹਾਂ, ਕਿਵੇਂ ਲਾ ਲਿਆ? ਲਲਕਾਰਾ ਮਾਰਾਂਗੇ, ਗੇਟ ਮੂਹਰੇ ਪੰਗਾ ਲਵਾਂਗੇ ਮਾਰੀ।
ਹਾਂ, ਆ ਪਾ ਫੁੱਕ ਜੋ।
ਇੱਕ ਆਪਣੇ ਉਹ ਹੈ ਯਾਰ, ਬੜਾ ਸਾਰਾ ਉਹ ਵੀ ਪ੍ਰੀਤਮ ਦੇ ਸਾਥੀ ਆ, ਉਹ ਭਾਈ ਹੁੰਦਾ ਛੋਟਾ।
ਗੁਰਬਚਨ ਸੇ।
ਹਾਂ, ਉਹ ਵੀ ਹਾਂ। ਬੰਦਾ ਚੁਗਲਖੋਰ ਆ।
ਮਾੜਾ ਬੰਦਾ ਬੜਾ।
ਆ ਜਾ, ਜਾਣੇ ਪਤਾ। ਇਹਦਾ ਭਲਾ ਪੱਕਾ ਨਾਂ ਕੀ ਹੈ ਗੁਰਬਚਨ ਦਾ?
ਬਚਨਾ, ਬਚਨਾ ਕਹਿੰਦੇ ਹੋ ਤੈਨੂੰ।
ਥਾਣੇ ਰਿਪੋਰਟ ਕਰੀਏ ਯਾਰ, ਇਹਨਾਂ ਦੀ ਅੜੀ ਪਾ ਰੱਖੀ ਆਪਣੇ ਨਾਲ।
ਇਹਨਾਂ ਦੀ?
ਹਾਂ।
ਆਪਾਂ ਕਰਦੇ ਆਂ ਰਿਪੋਰਟ ਤਾਂ।
ਚੱਲ ਆ।
ਇੱਕ ਹੋਰ ਦੇਖੋ ਗੁਰਬਚਨੇ ਦੀ।
ਕਿਵੇਂ?
ਇਹ ਚੋਰੀ ਬੜੀ ਕਰਦਾ।
ਅੱਛਾ।
ਹਾਂ।
ਚੂਰੀ ਖਾਂਦਾ ਹੈ?
ਚੋਰੀ, ਚੋਰੀ।
ਆਹੋ, ਚੂਰੀ ਖਾਂਦਾ ਵੀ ਮੰਨ ਲੈ ਤਕੜਾ ਹੋਊ।